ਇਹਦੇ ਵਿੱਚ ਟ੍ਰਾਂਜੈਕਸ਼ਨ ਘੁਮਾਉਂਦੇ ਸਨ। ਉਸ ਸੰਬੰਧ ਵਿੱਚ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕੀਤਾ। ਉਹਦੇ ਫਰਦਰ ਅਸੀਂ ਇਹਨਾਂ ਦੇ ਅਕਾਊਂਟਸ ਤੇ ਪੈਸੇ ਖੁਲ੍ਹਾਉਣ ਦਾ ਕਾਰਨ ਕੀ ਸੀ ਤੇ ਟ੍ਰਾਂਜੈਕਸ਼ਨ ਕਿਉਂ ਕਰਦੇ ਸੀ, ਉਹਦੇ ਬਾਰੇ ਸਾਰਾ ਕਲੀਅਰ ਕੀਤਾ ਜਾਵੇਗਾ।
ਫਿਲੌਰ ਪੁਲਿਸ ਨੇ ਆਮ ਲੋਕਾਂ ਨੂੰ ਪੈਸਿਆਂ ਦਾ ਝਾਂਸਾ ਦੇ ਕੇ ਬੈਂਕ ਖਾਤਾ ਖੁਲਵਾ ਕੇ ਠੱਗੀਆਂ ਮਾਰਨ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਨੇ ਪੁਲਿਸ ਪਾਰਟੀ ਨਾਲ ਵਰਿੰਦਰ ਸਿੰਘ ਸਨ of ਸ਼ਾਦੀ ਸਿੰਘ ਵਾਸੀ ਛੱਤੀਸਗੜ੍ਹ ਅਤੇ ਅਮਰਿੰਦਰ ਸਿੰਘ ਸਨ of Shingara Singh ਵਾਸੀ ਛੱਤੀਸਗੜ੍ਹ ਨੂੰ ਗ੍ਰਿਫਤਾਰ ਕੀਤਾ ਹੈ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਕਿ ਇਹ ਦੋਸ਼ੀ ਪੰਜਾਬ ਦੀਆਂ ਵੱਖ-ਵੱਖ 9 ਵਿਅਕਤੀਆਂ ਦੇ ਕੁੱਲ 23 ਖਾਤੇ ਖੁਲਵਾ ਕੇ ਉਹਨਾਂ ਦਾ ਲੈਣ ਦੇਣ ਕਰਦੇ ਸਨ। ਡੀਐਸਪੀ ਬੱਲ ਮੁਤਾਬਕ ਜਦੋਂ ਪੁਲਿਸ ਨੂੰ ਇਸ ਠੱਗੀ ਦਾ ਪਤਾ ਲੱਗਿਆ ਤਾਂ ਪੁਲਿਸ ਵੱਲੋਂ ਡੂੰਘਾਈ ਨਾਲ ਜਾਂਚ ਕੀਤੀ ਗਈ ਤਾਂ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਲਿਆ। ਫਿਲਹਾਲ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਮਾੜੇ ਅਨਸਰਾਂ ਅਤੇ ਨਸ਼ੇ ਵਿਰੁੱਧ ਜਿਹੜੀ ਚਲਾਈ ਗਈ ਮੁਹਿੰਮ ਆ, ਇਸ ਵਿੱਚ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਐਸਐਚਓ ਫਿਲੌਰ ਇੰਸਪੈਕਟਰ ਸੰਜੀਵ ਕੁਮਾਰ ਤੇ ਉਸ ਦੀ ਟੀਮ ਵੱਲੋਂ ਮੁਖਬਰੀ ਦੇ ਆਧਾਰ ਦੇ ਉੱਪਰ ਜਿਹੜੇ ਥਾਣਾ ਬਿਲਗਾ ਤੇ ਨੂਰਮਹਿਲ ਵਿਖੇ ਭੋਲੇ ਭਾਲੇ ਲੋਕਾਂ ਦੇ ਅਕਾਊਂਟਸ ਖੁਲ੍ਹਾਉਂਦੇ ਸੀ, ਇਹਦੇ ਵਿੱਚ 23 ਅਕਾਊਂਟਸ ਖੁਲ੍ਹਾਏ ਗਏ 9 ਲੋਕਾਂ ਦੇ। ਤੇ ਇਹ ਜਿਹੜਾ ਇੰਟਰ ਸਟੇਟ ਗੈਂਗ ਹੈਗਾ, ਜਿਹੜਾ ਕਿ ਛੱਤੀਸਗੜ੍ਹ ਨੂੰ ਬਿਲੋਂਗ ਕਰਦਾ, ਉਹਨੂੰ ਅਸੀਂ ਉਹਦੇ ਵਿੱਚ ਦੋ ਜਿਹੜੇ ਆ ਮੇਨ ਦੋਸ਼ੀ ਆ, ਉਹਨਾਂ ਨੂੰ ਅਰੈਸਟ ਕਰ ਲਿਆ ਤੇ ਇਹਨਾਂ ਦਾ ਸਰਗਨਾ ਜਿਹੜਾ ਹੈਗਾ, ਉਹ ਵੀ ਛੱਤੀਸਗੜ੍ਹ ਨੂੰ ਬਿਲੋਂਗ ਕਰਦਾ ਆਸ਼ੂ, ਉਹਨੂੰ ਅਸੀਂ ਨਾਮਜ਼ਦ ਕਰ ਲਿਆ ਤੇ ਅੱਗੇ ਹੀ ਤਫਤੀਸ਼ ਜਿਹੜੀ ਆ ਉਹ ਚੱਲ ਰਹੀ ਹੈਗੀ ਆ।
ਸਰ, ਇਹ ਕਿਹੜੀਆਂ ਬੈਂਕਾਂ ਦੇ ਖਾਤੇ ਖੁਲ੍ਹਾਉਂਦੇ ਸੀ?
ਇਹ ਜਿੰਨੀਆਂ ਵੀ ਲੋਕਲ ਬੈਂਕਸ ਹੈਗੀਆਂ ਸੀ ਤੇ ਆਪਣੀਆਂ ਪੰਜਾਬ ਨੈਸ਼ਨਲ ਬੈਂਕ, ਕੋਆਪਰੇਟਿਵ ਬੈਂਕ, ਸਾਰੀਆਂ ਬੈਂਕਸ ਦੇ ਵਿੱਚੋਂ ਖਾਤੇ ਖੁਲ੍ਹਾ ਕੇ ਨੈਸ਼ਨਲਾਈਜ਼ ਬੈਂਕ ਦੇ ਸਾਰੇ ਖਾਤੇ ਖੁਲ੍ਹਾਉਂਦੇ ਸੀ। ਇਹਦੇ ਵਿੱਚ ਟ੍ਰਾਂਜੈਕਸ਼ਨ ਘੁਮਾਉਂਦੇ ਸਨ। ਉਸ ਸੰਬੰਧ ਵਿੱਚ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕੀਤਾ। ਉਹਦੇ ਫਰਦਰ ਅਸੀਂ ਇਹਨਾਂ ਦੇ ਅਕਾਊਂਟਸ ਤੇ ਪੈਸੇ ਖੁਲ੍ਹਾਉਣ ਦਾ ਕਾਰਨ ਕੀ ਸੀ ਤੇ ਟ੍ਰਾਂਜੈਕਸ਼ਨ ਕਿਉਂ ਕਰਦੇ ਸੀ, ਉਹਦੇ ਬਾਰੇ ਸਾਰਾ ਕਲੀਅਰ ਕੀਤਾ ਜਾਵੇਗਾ।
ਸਰ, ਜਿਹੜੀ ਅਕਾਊਂਟਾਂ ਵਿੱਚ ਜਿਹੜੀ ਥਰਡ ਪਰਸਨ ਦੀ ਕਿਸੇ ਟ੍ਰਾਂਜੈਕਸ਼ਨ ਕਰਦੇ ਸੀ ਜਾਂ ਕਿਸੇ ਉਸ ਜਿਹੜੇ ਅਕਾਊਂਟ ਵਾਲਾ ਬੰਦਾ ਸੀ ਉਹਦੀ ਕਰਦੇ ਸੀ ਟ੍ਰਾਂਜੈਕਸ਼ਨ?
ਇਹ ਉਹਦਾ ਅਕਾਊਂਟ ਨੂੰ ਯੂਜ਼ ਕਰਕੇ ਉਹਦੇ ਵਿੱਚ ਵੱਖ-ਵੱਖ ਹੋਰ ਦੀ ਟ੍ਰਾਂਜੈਕਸ਼ਨ ਜਿਹੜੀ ਸੀ ਉਹ ਖਾਤਿਆਂ 'ਚ ਕਰਦੇ ਸੀ।
ਕਿਸੇ ਹੋਰ ਦੀ।
ਇਹ ਹੁਣ ਅਸੀਂ ਜਿਹੜੇ ਕੰਸਰਨ ਬੈਂਕਸ ਆ, ਉਹਨਾਂ ਦੇ ਬਿਆਨ ਲਿਖੇ ਜਾਣਗੇ ਤੇ ਇਹਨਾਂ ਦੀ ਜਦੋਂ ਪੁੱਛਗਿੱਛ ਕੀਤੀ ਗਈ, ਉਹ ਖਾਤਿਆਂ ਨੂੰ ਝੰਜੋੜਿਆ ਗਿਆ ਤੇ ਉਹ ਕਾਫੀ ਅਸਲੀਅਤ ਜਿਹੜੀ ਉਹ ਸਾਹਮਣੇ ਆਵੇਗੀ ਤੇ ਇਹ ਠੱਗੀ ਦਾ ਕੀ ਕਾਰਨ ਸੀ ਮੇਨ, ਉਹ ਸਾਹਮਣੇ ਆਵੇਗਾ।
ਠੀਕ ਆ ਸਰ, ਕੋਈ ਹਵਾਲਾ ਨਾਲ ਤਾਂ ਨਹੀਂ ਸੰਬੰਧ ਹੋਇਆ ਕੋਈ?
ਨਹੀਂ, ਹਜੇ ਇਹੋ ਜਿਹੇ ਕੋਈ ਸਾਡੇ ਧਿਆਨ 'ਚ ਨਹੀਂ ਹੈਗਾ, ਪਰ ਜਦੋਂ ਇਹ ਤਫਤੀਸ਼ ਦੇ ਦੌਰਾਨ ਹੀ ਸਾਹਮਣੇ ਆਵੇਗਾ।
ਠੀਕ ਆ, ਇਹ ਦੋਨੇ ਹੀ ਪ੍ਰਵਾਸੀ ਹੈਗੇ ਆ?
ਇਹ ਦੋਨੋਂ ਹੀ ਜਿਹੜੇ ਆ ਛੱਤੀਸਗੜ੍ਹ ਨੂੰ ਬਿਲੋਂਗ ਕਰਦੇ ਨੇ।
ਠੀਕ ਆ, ਤੇ ਇੱਥੇ ਸਰ ਕਿੱਥੇ ਰਹਿੰਦੇ ਸੀ, ਪਤਾ ਕੁਛ?
ਇੱਥੇ ਲੋਕਲ ਇਹਨਾਂ ਬਾਰੇ ਪਤਾ ਕੀਤਾ ਜਾਵੇਗਾ ਵੀ ਇਹ ਉੱਥੋਂ ਕਿਸ ਤਰ੍ਹਾਂ ਆਉਂਦੇ ਸੀ ਤੇ ਠਾਰ ਕਿਹੜੀ ਜਗ੍ਹਾ ਰੱਖਦੇ ਸਨ। ਇਹ ਵੀ ਅਸੀਂ ਇਹਦੇ ਬਾਰੇ ਕਲੀਅਰ ਕਰਾਂਗੇ।